ਵਿੱਕੀ ਕੂਨਰ, ਜੁੱਗਾ ਨਾਰਵੇ, ਕਾਢੀ ਜੰਡੂ ਸਿੰਘ ਤੇ ਬੰਗੜ ਉਹਨਾਂ ਨੇ ਤਿਆਰ ਕੀਤੀ ਹੈ ਔਰ ਦੂਜੇ ਪਾਸੇ ਟੀਮ ਹੈ ਮੰਢਾਲੀ ਦੀ। ਲਓ ਪਹਿਲੀ ਰੇਡ ਕੌਣ? ਇਹ ਕਹਿੰਦੇ ਰਵੀ ਦਿਓਰਾ ਹੈ, ਪਰ ਦੂਜੇ ਪਾਸੇ ਸਹੋਤਿਆਂ ਦਾ ਮੁੰਡਾ ਡੱਫਰ ਵਾਲਾ ਪਵੀ ਮੇਰੇ ਵੀਰੋ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪਹਿਲਾ ਪੁਆਇੰਟ ਜੋੜਦਾ ਹੋਇਆ ਹੈ। ਕਬੱਡੀ ਭੰਡਾਲ ਦੋਨਾ ਪਿੰਡ ਹੈ। ਲੈ ਵੀ ਪਵੀ ਡੱਫਰ ਵਾਲਾ, 1000 ਰੁਪਇਆ ਤੇਰੇ ਲਈ ਸਾਰੇ NRI ਵੀਰਾਂ ਵੱਲੋਂ ਹੈ। ਪਹਿਲੇ ਡੇਢ ਵਾਲੇ ਜੱਫੇ ਦਾ ਨੌਜਵਾਨ ਹੈ। ਫੜ ਮਾਇਆ ਦੇ ਗੱਫੇ ਸਾਂਭ, ਇੱਧਰ ਜੱਫਾ, ਉਧਰ ਜੱਫਾ, ਇੱਧਰ ਟਿੱਡੀ ਦੀ ਰੇਡ ਤੇ ਜੱਫਾ ਮਲੂਕ ਅਲੀ ਦਾ ਹੈ। ਮਲੂਕ ਅਲੀ ਦਾ ਫਕੀਰ ਹੁਸੈਨ ਦੇ ਤੇ ਆਪਾਂ ਪਾਉਣੀ ਪਾਉਣੀ ਹੈ। ਜੱਫੇ ਕਿਹਨੂੰ ਨਹੀਂ ਲੱਗਦੇ? ਜੱਫੇ ਲੱਗ ਜਾਂਦੇ ਆ ਮੇਰੇ ਵੀਰੋ, ਕੋਈ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਅੱਜ ਤੱਕ ਜੱਫਾ ਨਹੀਂ ਲੱਗਿਆ। ਬਿੰਦੂ, ਹਰ ਇੱਕ ਨੂੰ ਜੱਫੇ ਲੱਗਦੇ ਆ। ਆਓ ਸਾਹਮਣੇ ਰਵੀ ਦਿਓਰਾ, ਫੇਰ ਕਬੱਡੀ, ਫੇਰ ਕੋਸ਼ਿਸ਼ ਕੀਤੀ ਨੌਜਵਾਨ ਗਗਨੀ ਬੰਸੀਆਂ ਢੱਕ ਵਾਲੇ ਨੇ, ਪਰ ਰਵੀ ਦਿਓਰਾ ਕਾਕਾ ਗੁਰਦਾਸਪੁਰ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੋ ਸਕੇ ਭਰਾਵਾਂ ਨੇ ਕੰਨੀਆਂ ਮੱਲੀਆਂ ਹੋਈਆਂ ਨੇ, ਜਿਹੜੇ ਵਿਚਕਾਰ ਹੈ ਲੱਗਦੇ ਜਮਾਂ ਹੀ ਉਹ ਵੀ ਸਕੇ ਨੇ ਸ਼ਕਲਾਂ ਤੋਂ। ਇੱਕ ਪਾਸੇ ਕਹਿੰਦੇ ਮਲੂਕ ਹੈ, ਦੂਜੇ ਪਾਸੇ ਫਰਿਆਦ ਹੈ। ਲਓ ਮਲੂਕ ਅਲੀ ਜਾਂ ਅਲੀ, ਮਲੂਕ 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 ਅਲੀ, ਵਾਹ। ਗੱਗੀ ਦੀਆਂ ਤਿੰਨ ਰੇਡਾਂ 2000 ਦੀਆਂ ਸਾਰੇ NRI ਵੀਰਾਂ ਵੱਲੋਂ। ਪਹਿਲੀ ਰੇਡ ਖੀਰਾ ਵਾਲੀਏ ਫਤਿਹ ਸਿੰਘ ਸਰਪੰਚ ਦਾ ਹਮਰ ਆ ਗਿਆ ਮੇਰੇ ਵੀਰੋ। ਆਓ ਸਾਹਮਣੇ 2 ਨੰਬਰ ਤੋਂ ਕਿੱਟਾ ਕਿੱਟਾ ਕਿੱਟਾ, ਪਰ ਖੀਰਾ ਵਾਲੀਆ ਛੇਤੀ ਹੱਥ ਨਹੀਂ ਧਰਾਉਂਦਾ ਗੱਗੀ ਖੀਰਾ ਵਾਲੀਆ। ਪਰ ਦੂਜੇ ਪਾਸੇ ਆਪਾਂ ਕਬੱਡੀ ਦੇ ਨਾਲ ਜੁੜੀਏ, ਫੇਰ ਖੇਡ ਮੈਦਾਨ ਦੇ ਵਿੱਚ ਗੋਰਾ ਨਿਸ਼ੋਰ ਰੰਗ ਹੈ। ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਕਮਲ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ ਹੈ। ਲਓ ਵੀ ਕਮਲ ਦਾ ਪਿੰਡ ਦੱਸੀ ਵੀ ਨੌਜਵਾਨਾਂ ਕਿਹੜਾ ਹੈ? ਮਾਧੋਪੁਰ ਪਿੰਡ ਹੈ ਕਮਲ ਦਾ। ਔਰ ਦੂਜੇ ਪਾਸੇ ਫਰਿਆਦ ਅਲੀ। ਕਬੱਡੀ ਵਾਧਾ ਹੋਇਆ ਹੈ ਕਿ ਲਿਸ਼ਕਣ ਪਿੰਡੇ ਐਨ ਕਹਿੰਦੇ ਗੱਲਾਂ ਵੱਖਰੀਆਂ ਨੇ, ਲਿਸ਼ਕਦੇ ਨੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀਆਂ। ਲਓ ਰਵੀ ਦਿਓਰਾ ਹਰਿਆਣੇ ਦੀ ਧਰਤੀ ਦਾ ਵੱਡਾ ਸਟਾਰ, 250 ਕਿਲੋਮੀਟਰ ਦੀ ਦੂਰੀ ਤੋਂ ਚੱਲ ਕੇ ਆਇਆ ਹੈ। ਛੋਟਾ ਸੋਹਣ ਕਹਿੰਦੇ ਕਰਦਾ ਕੋਸ਼ਿਸ਼। ਮਲੂਕ ਅਲੀ ਤਿਆਰ ਹੈ, ਕਰੀ ਵਾਲੇ ਦਾ ਬੱਬੂ ਤਿਆਰ ਹੈ। ਫਰਿਆਦ ਅਲੀ, ਫਰਿਆਦ ਅਲੀ, ਫਰਿਆਦ, ਵਾਹ ਫਰਿਆਦ ਨਹੀਂ ਉਹ ਰੀਸਾਂ। ਸੰਗਤ ਖੁਸ਼ ਹੈ। ਖੀਰਾ ਵਾਲੀਏ ਦੀ 2000 ਦੀ ਰੇਡ ਹੈ। ਸਲੇਮਪੁਰ ਮਸੰਦਾ ਦੇ ਸਾਰੇ ਬਲੈਤੀਆਂ ਵੱਲੋਂ 2000 ਲੱਗ ਗਿਆ। ਖੀਰਾ ਵਾਲੀਏ ਗੱਗੀ ਦੀਆਂ ਤਿੰਨ ਰੇਡਾਂ ਤੇ ਦੂਜੀ ਰੇਡ ਪਵੀ ਸਹੋਤਾ ਡੱਫਰ ਪਿੰਡ ਵਾਲਾ, ਪਿੰਕੀ ਸਹੋਤੇ ਦਾ ਪੁੱਤਰ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਪਰ ਖੀਰਾਂ ਵਾਲੀਆ ਗੱਗੀ ਫਤਿਹ ਸਿੰਘ ਪੱਡੇ ਨੂੰ ਮਾਣ ਹੈ। ਟੋਨੀ ਪੱਡਾ ਵੀ ਵੇਖਦਾ ਹੋਣਾ, ਬੱਬੂ ਹੋਣੀ ਮਲੇਸ਼ੀਆ ਦੇ ਵਿੱਚ ਵੱਡੇ ਪੱਧਰ ਤੇ ਕਬੱਡੀ ਨੂੰ ਪ੍ਰਮੋਟ ਕਰਦੇ ਆ। ਅੱਜ ਕੱਲ USA ਜਾ ਵਸਿਆ ਖੀਰਾਂ ਵਾਲੀਆ ਬੱਬੂ। ਪਰ ਦੂਜੇ ਪਾਸੇ ਕਹਿੰਦੇ ਫਰਿਆਦ ਅਲੀ ਹੈ, ਆਹ ਦੂਜੇ ਪਾਸੇ ਟਿੱਡੀ ਭੰਡਾਲ ਦੋਨੇ ਵਾਲਾ ਹੈ, ਲੱਗਿਆ ਪਿਆ ਜ਼ੋਰ ਹੈ, ਉਮਰਾਂ ਇੱਕੋ ਜਿਹੀ ਹੈ, ਤਜਰਬਾ ਵੱਧ ਹੈ ਫਰਿਆਦ ਨੂੰ। ਓ ਬੱਲੇ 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 ਬੱਲੇ, ਸਵਾਦ ਵਾਹ ਗੱਭਰੂ ਹੈ। ਸਰਬਜੀਤ ਸਿੰਘ ਨਾਮ ਹੈ, ਦੇਖ ਤੇਰਾ ਨਾਂ ਕਿੰਨਾ ਸੋਹਣਾ ਸਰਬਜੀਤ ਸਿੰਘ, ਪਰ ਜਿਹਨੇ ਵਿਗਾੜਨਾ ਉਹਨੇ ਵਿਗਾੜ ਕੇ ਰੱਖ ਦਿੱਤਾ ਟਿੱਡਾ। ਆਓ ਸਾਹਮਣੇ ਰਵੀ ਦਿਓਰਾ, ਇੱਕ ਪਾਸੇ ਬੜੀ ਪਿੰਡੀਆ ਗੁੱਗੂ ਹੈ, ਆਓ ਦੂਜੇ ਪਾਸੇ ਗਗਨੀ ਹੈ। ਆਓ ਮੁਕਾਬਲਾ ਸਖਤ ਹੈ, ਜ਼ੋਰ ਲੱਗ ਗਿਆ। 2 ਨੰਬਰ ਤੋਂ ਕਹਿੰਦੇ ਕਾਰੀ ਵਾਲਾ ਪ੍ਰਿੰਸ ਹੈ। ਕਮਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਕਮਲ ਕਬੱਡੀ ਪਾ ਰਿਹਾ ਹੈ। ਕਰੀ ਵਾਲੇ ਦਾ ਬੱਬੂ ਤਿਆਰ ਹੈ, ਨਾਲ ਜਤਿੰਦਰ ਮਿੱਠੂ ਹੈ, ਚੱਕ ਦੇਸਰਾਜ ਪਿੰਡ ਹੈ, ਔਰ ਨਾਲ ਕਹਿੰਦੇ ਬਲਵਿੰਦਰ ਲੋਗੜ। ਸਾਹਮਣੇ ਕਬੱਡੀ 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 ਕਬੱਡੀ, ਮਲੂਕ ਅਲੀ, ਮਲੂਕ ਅਲੀ, ਔਰ ਸਾਹਮਣੇ ਅਵਤਾਰ ਬਾਜਵਾ ਕਬੱਡੀ ਪਾ ਰਿਹਾ ਹੈ। ਮਨਜਿੰਦਰ ਸੋਤੇ ਉਹਨਾਂ ਦੀ ਟੀਮ ਦੇ ਲਈ ਕਹਿੰਦੇ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ, ਟਰੰਗੇ ਦੀਆਂ ਖੇਡ ਮੈਦਾਨਾਂ ਦੇ ਵਿੱਚ ਬਾਜਵਾ ਵਾਲਾ ਅਵਤਾਰ ਕਬੱਡੀ ਪਾ ਰਿਹਾ। ਸ਼ਿੰਦਰ ਸਮਰੇ ਨੂੰ ਮਾਣ ਹੈ ਔਰ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਕਹਿੰਦੇ ਫੇਰ ਗਗਨੀ ਬੰਸੀਆਂ ਢੱਕ ਪਿੰਡ ਵਾਲਾ ਇਸ ਵੇਲੇ ਬੱਲੇ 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 ਬੱਲੇ, ਵਾਹ। 8 ਜੱਫੇ ਹਜੇ ਤੱਕ,
ਕਿਆ ਬਾਤ ਹੈ।
ਓਏ 8 ਜੱਫੇ ਲਾਗੇ ਦਰਸ਼ਕ ਵੀਰੋ, ਨੌਵਾਂ ਜੱਫਾ ਦੇਖਾਂਗੇ ਵੀ ਕੌਣ ਲਾਊਗਾ। ਆਹ ਮੈਚ ਦਾ ਨੌਵਾਂ ਜੱਫਾ ਦੇਖਾਂਗੇ ਵੀ ਕੌਣ ਲਾਊਗਾ। ਗੱਲ ਸਮੇਂ ਦੀ, ਛੋਟਾ ਗੱਲਾ ਤੇ ਫਰਿਆਦ, ਫਰਿਆਦ, ਵਾਹ ਫਰਿਆਦ, ਫਰਿਆਦ ਅਲੀ ਆਨ ਬੜੀ ਹੈ। ਸਰੀਰ ਦੀ ਬਣਤਰ ਦੇਖੀਏ ਤੇ ਲੱਗਦਾ ਨਹੀਂ ਵੀ ਐਡਾ ਵੱਡਾ ਸਟਾਰ ਹੋਵੇਗਾ, ਪਰ ਕਰੋੜਾਂ ਦੀ ਕਬੱਡੀ ਇਸ ਖਿਡਾਰੀ ਦੇ ਸਰੀਰ ਅੰਦਰ ਛੁਪੀ ਹੋਈ ਹੈ। ਇਹ ਖੀਰਾਂ ਵਾਲੀ ਹੈ, ਗੱਗੀ ਕਬੱਡੀ ਪਾ ਰਿਹਾ ਹੈ, ਵੱਜ ਗਈ ਪ੍ਰੈਸ। ਆ ਫੜ ਗੱਗੀ ਖੀਰਾਂ ਵਾਲੀ ਆ, ਨੋਟ 2000 ਦਾ ਜਿਹੜਾ ਦਿੱਤਾ ਗਿਆ ਹੈ। ਔਰ ਟਿੱਡਾ ਪੰਡਾਲ ਦੋਨੇ ਵਾਲਾ ਟਿੱਡਾ ਹੈ, ਪੰਡਾਲ ਦੋਨੇ ਦਾ ਵੱਡਾ ਨਾਮ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਆਓ ਟੱਪ ਗਿਆ ਨੌਜਵਾਨ। ਹਾਂ, 75 ਦੇ ਫਾਈਨਲ ਦੀਆਂ ਟੀਮਾਂ ਆ ਗਈਆਂ ਜੀ, ਖੁਸਰੋਪੁਰ ਤੇ ਸਲੇਮਪੁਰ, ਸਲੇਮਪੁਰ ਮਸੰਦਾ। 2000 ਰੁਪਏ ਦਾ ਮਾਨ ਸਨਮਾਨ। ਲਾਓ ਸਾਹਮਣੇ ਇੱਕ ਪਾਸੇ ਫਰਿਆਦ, ਕਮਲ ਤੇ ਫਰਿਆਦ, ਕਮਲ ਤੇ ਫਰਿਆਦ, ਲੱਗਿਆ ਜ਼ੋਰ, ਵੱਜ ਗਈ ਕੈਂਚੀ। ਹੁਣ ਗੱਲ ਮੁਸ਼ਕਲ। ਤਾੜੀਆਂ ਬਾਰੇ ਕੀ ਖਿਆਲ ਆ ਸਲੇਮਪੁਰ ਵਾਲਿਓ?
ਅਵਤਾਰ ਬਾਜਵਾ ਵਾਲਾ, ਚਾਰ ਨੇ, ਪਵੀ ਡੱਫਰ ਹੈ ਔਰ ਸਾਹਮਣੇ ਖੁਸ਼ ਹੈ। ਨਾਲ ਵੇਖਦਾ ਵੀ ਹੁਣ ਕੌਣ ਬੜੇ ਪਿੰਡੀਏ ਗੱਗੂ ਦੀ ਗੱਲ ਹੋਊ ਕਿ ਨਹੀਂ, ਗੱਲ ਸਮੇਂ ਦੀ ਤੇ, ਪਰ ਬਾਜਵਾ ਵਾਲਾ ਅਵਤਾਰ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਤੇ ਫਿਰ ਪ੍ਰਬੰਧਕਾਂ ਤੋਂ ਆਪਾਂ ਪੁੱਛ ਲਵਾਂਗੇ ਵੀ ਕੀ ਕਰਨਾ ਹੈ। 2000 ਦਿੱਤਾ ਜਾਣਾ ਹੈ ਜੇ ਫਰਿਆਦ ਹੁਣ ਜੱਫਾ ਲਾਊ। ਔਰ ਸਾਹਮਣੇ ਕਬੱਡੀ ਗੱਲੇ ਦੀ, ਛੋਟਾ ਗੱਲਾ, ਕਬੱਡੀ, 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 ਫਰਿਆਦ। 2000 ਦਾ ਮਾਨ ਸਨਮਾਨ NRI ਵੀਰਾਂ ਵੱਲੋਂ। ਲਓ ਕਬੱਡੀ ਖੀਰਾਂ ਵਾਲੀਏ ਗੱਗੀ ਦੀ। ਸੈਕੰਡ ਸੈਮੀਫਾਈਨਲ ਮੈਚ ਜਿਹੜਾ ਹੈ, ਉਹ ਸਲੇਮਪੁਰ ਮਸੰਦਾਂ ਦੇ ਕਬੱਡੀ ਟੂਰਨਾਮੈਂਟ ਦਾ ਚੱਲ ਰਿਹਾ ਹੈ। ਖੀਰਾਂ ਵਾਲੀਆ ਜ਼ੋਰ, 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 ਜ਼ੋਰ। ਮਾਨ ਸਨਮਾਨ ਜ਼ਰੂਰ ਬਣਦਾ, 1000 ਦਾ ਪੁੱਜਦਾ ਕਰ ਦਿਓ ਜੀ। ਪ੍ਰਿੰਸ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਪ੍ਰਿੰਸ, ਪ੍ਰਿੰਸ। ਦੋ ਤਿੰਨ ਪਹਿਲਾਂ ਪੈ ਗਈਆਂ ਸੀ, ਆਹ ਚੌਥੀ ਸੀਗੀ ਉਹ। ਆਓ ਸਾਹਮਣੇ ਮਿੱਠੂ, ਮਿੱਠੂ ਚੱਕ ਦੇਸ ਰਾਜ ਦਾ ਟਿੱਡਾ, ਸਰਬਜੀਤ ਸਿੰਘ ਭੰਡਾਲ ਦੋਦੇ ਵਾਲਾ। ਲਓ ਲੱਗਿਆ ਪਿਆ ਜੋ। ਵਾਹ ਵੀ ਵਾਹ। ਕਾਰੀ ਅਤੇ ਸਾਰੀ ਮਸ਼ਹੂਰ ਨਗਰ ਨੇ ਜ਼ਿਲ੍ਹੇ ਹੁਸ਼ਿਆਰਪੁਰ ਦੇ। ਬਲਵਿੰਦਰ ਕਾਕੇ ਦਾ ਰਿਕਾਰਡ ਹੈ, ਇੱਕ ਸੀਜ਼ਨ ਦੇ ਵਿੱਚ ਕਹਿੰਦੇ ਡੇਢ ਜੱਫਾ ਲੱਗਿਆ। ਟੋਰਾਂਟੋ ਦਾ ਸੀਜ਼ਨ ਹੋਵੇ ਤੇ ਕੋਈ ਰੇਡਰ ਹੋਵੇ, ਹੱਥ ਖੜਾ ਕਰਕੇ ਕਹਿ ਦੇ ਵੀ ਮੈਨੂੰ ਡੇਢ ਜੱਫਾ ਲੱਗਿਆ। ਉਹ ਕਾਕਾ ਕਾਰੀ ਸਾਰੀ ਆ ਜਿਹਨੂੰ ਡੇਢ ਵਾਲਾ ਇੱਕੋ ਹੀ ਜੱਫਾ ਲੱਗਿਆ ਸੀਗਾ ਪੂਰੇ ਸੀਜ਼ਨ ਦੇ ਵਿੱਚ। ਮੇਰੇ ਵੀਰੋ, ਇਹ ਰਿਕਾਰਡ ਹੈ, ਇਹ ਇਤਿਹਾਸ ਹੈ ਕਬੱਡੀ ਦਾ। ਆਹ ਦੋਨੋਂ ਖਿਡਾਰੀ ਹੁਸ਼ਿਆਰ। ਲੈ ਵੀ ਡੱਫਰ ਵਾਲਾ, ਲੈ ਵੀ ਪਵੀ, ਮਿਹਨਤ ਇੰਨੀ ਕੁ ਕਰ, ਪਤਾ ਲੱਗ ਜੇ ਦੁਨੀਆ ਨੂੰ ਇਸ ਸੀਜ਼ਨ ਦੇ ਵਿੱਚ 2020 ਦੇ ਵਿੱਚ ਵੀ ਡੱਫਰ ਪਿੰਡ ਦਾ ਪਵੀ ਕੋਈ ਉੱਠਿਆ ਹੈ। ਔਰ ਸਾਹਮਣੇ ਵੇਖਣਾ ਹੈ। ਆਓ ਸਾਹਮਣੇ ਆਹ ਮੁੰਡਾ ਆਇਆ 300 ਕਿਲੋਮੀਟਰ ਤੋਂ ਚੱਲ ਕੇ, ਆਹ ਮੁੰਡਾ ਵੀ 250 ਕਿਲੋਮੀਟਰ ਤੋਂ ਚੱਲ ਕੇ ਆਇਆ ਹੈ, ਹਰਿਆਣੇ ਤੋਂ ਆਇਆ ਸਪੈਸ਼ਲੀ। ਗੱਲ ਸਮੇਂ ਦੀ ਹੈ। ਆਹ ਸਾਹਮਣੇ ਸ਼ੱਕਰਪੁਰੀਏ ਦੋ ਕੰਨੀਆਂ ਤੇ ਖੜੇ ਹੈ, ਇੱਕ ਪਾਸੇ ਨੌਜਵਾਨ ਗੱਭਰੂ ਫਰਿਆਦ ਦਾ ਵੀਰ। ਆਓ ਸਾਹਮਣੇ ਕਬੱਡੀ, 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 ਕਬੱਡੀ। ਉਹ ਦੇਖੀਂ ਭਰਾਵਾ, ਸਾਰਾ ਭਾਰ ਨਾ ਦੇ ਦੀਂ। ਛੋਟਾ ਸੋਹਣ ਕਹਿੰਦੇ ਚੱਕ ਸਾਪੂ ਵਾਲਾ, ਸੋਹਣ ਰੁੜਕੀ ਵਾਲੇ ਦੇ ਨਾਨਕਿਆਂ ਦਾ ਪਿੰਡ ਹੈ ਔਰ ਇਹਦੇ ਮਾਮੇ ਦਾ ਪੁੱਤ ਹੈ ਮੇਰੇ ਵੀਰੋ। ਔਰ ਦੂਜੇ ਪਾਸੇ ਗਗਨ ਹੈ, ਵਿਚਕਾਰ ਖੁਸ਼ ਹੈ। ਆਓ ਵੱਜ ਗਈ ਕਹਿੰਦੇ ਪ੍ਰੈਸ, ਇੱਕ ਪਾਸੇ ਪੰਸੀਆਂ ਢੱਕ ਪਿੰਡ ਵਾਲਾ ਗਗਨ ਤੇ ਦੂਜੇ ਪਾਸੇ ਬਹੁਤ ਤਕੜਾ ਮੁਕਾਬਲਾ ਜਿਹੜਾ ਹੈ ਉਹ ਖੇਡਿਆ ਜਾਊਗਾ। ਬਹੁਤ ਮਿਹਰਬਾਨੀ ਹੋਵੇਗੀ। ਲਓ ਕਮਲ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਪੈ ਚੁੱਕੀ ਹੈ। ਜਾਫੀ ਚਾਰ ਨੇ, ਤਿਆਰ ਬਰ ਤਿਆਰ ਨੇ। ਜੰਡੂ ਸਿੰਘੇ ਦੀ ਟੀਮ ਹੈ, ਕਾਢੀ ਦਾ ਨਾਂ ਆਉਂਦਾ ਹੈ। ਆਹ ਝੁੱਗੇ ਹੋਣਾਂ ਦੀ ਗੱਲ ਹੁੰਦੀ ਹੈ। ਇੱਕ ਪਾਸੇ ਕਹਿੰਦੇ ਫਰਿਆਦ, ਫਰਿਆਦ, ਫਰਿਆਦ ਦਾ ਵੀਰ ਮਲੂਕ ਅਲੀ, ਮਲੂਕ ਅਲੀ, ਵਾਹ। ਰਵੀ ਦਿਉਰਾ, ਕਬੱਡੀ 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 ਕਬੱਡੀ। ਵਾਹ ਰਵੀ। ਬੌਬੀ, ਇਹ ਬੌਬੀ ਸਮਰਾੜੀ ਹੈ। ਵਾਹ ਸਮਰਾੜੀ ਵਾਲਿਆ। ਜਦ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਲਓ ਸਮਰਾੜੀ ਵਾਲਾ ਬੌਬੀ, ਮਲੂਕ ਅਲੀ ਖੀਰਾਂ ਵਾਲੀਆ ਗੱਗੀ ਆ ਗਿਆ। ਆ ਮੈਚ ਦੇ ਵਿੱਚ ਕਹਿੰਦੇ 16 ਜੱਫੇ ਲਾਗੇ, ਰਿਕਾਰਡ ਟੁੱਟ ਗਿਆ ਅੱਜ ਦੇ ਦਿਨ ਦਾ ਮੇਰੇ ਵੀਰੋ। ਹਾਂ, ਅੱਜ ਦੇ ਦਿਨ ਦਾ ਕਹਿੰਦੇ ਰਿਕਾਰਡ ਟੁੱਟ ਗਿਆ, 17ਵਾਂ ਜੱਫਾ, ਪਰ ਮੱਦੋਕੇ ਵਾਲਾ ਕਮਾਲ ਫੈਸਲਾ ਕਰ ਗਿਆ ਹੈ। ਮੇਰੇ ਵੀਰੋ, ਮਾਲਵਾ ਟੀਵੀ ਵਾਲੇ ਨੇ YouTube ਤੇ ਚਾੜ ਦੇਣਾ, ਫਿਰ ਲੋਕੀ ਗੱਲਾਂ ਕਰਿਆ ਕਰਨਗੇ ਵੀ ਸਲੇਮਪੁਰ ਦੇ ਵਿੱਚ ਦੂਜਾ ਸੈਮੀਫਾਈਨਲ ਵੀ ਤਕੜਾ ਹੋਇਆ, ਪਹਿਲਾ ਸੈਮੀਫਾਈਨਲ ਵੀ ਤਕੜਾ ਹੋਇਆ, ਫਾਈਨਲ ਇਸ ਤੋਂ ਵੀ ਵਧੀਆ ਹੋਵੇਗਾ। ਲਓ ਸਾਹਮਣੇ ਕਮਲ ਦੀ ਕਬੱਡੀ ਹੈ, ਜਾਫੀ ਚਾਰ ਨੇ, ਮਲੂਕ ਅਲੀ ਫੇਰ ਕੋਸ਼ਿਸ਼ ਕਰਦਾ, ਆਹ ਵੱਜ ਗਈ ਕੈਂਚੀ ਤੇ ਨੰਬਰ ਜੰਡੂ ਸਿੰਘੇ ਦਾ। ਮੈਚ ਸਮਾਪਤ।